ਹੈਲੋ ਜੀ ਸ਼ਸ਼ੀ ਕਾਲ ਜੀ ਸਾਰਿਆਂ ਨੂੰ ਉਮੀਦ ਕਰਦੀ ਆ ਕਿ ਤੁਸੀਂ ਸਾਰੇ ਜਾਣੀ ਜੀ ਠੀਕ ਹੋਵੋਗੇ ਅੱਜ ਆਪਾਂ ਬਣਨ ਲੱਗੇ ਆ ਜੀ ਸਕੀਵੀ ਦਾ ਬਾਰਡਰ ਬਹੁਤ ਸੋਹਣਾ ਬਾਰਡਰ ਹੈ ਕੁੰਡੇ ਆਪਾਂ ਨੇ ਪਾ ਲਏ ਆ ਸਟਾਰਟ ਕਰਦੇ ਆ ਜੀ ਆਪਾਂ ਆ ਇੱਕ ਸਲਾਈ ਤਾਂ ਆਪਾਂ ਨੇ ਇਦਾਂ ਪੁੱਠੀ ਪਾ ਲੈਣੀ ਆ ਜੀ ਇਦਾਂ ਇਹ ਸਾਰੀ ਸਲਾਈ ਪੁੱਠੀ ਪਾ ਲੈਣੀ ਆ ਪਹਿਲੀ ਸਲਾਈ ਆ ਜੀ ਜਿਹੜੀ ਕੀਵੀ ਤੇ ਬਹੁਤ ਸੋਹਣਾ ਲੱਗਦਾ ਜੀ ਪਾਇਆ ਹੋਇਆ ਹਾਂਜੀ ਆ ਸਲਾਈ ਆਪਾਂ ਨੇ ਪਾ ਲਈ ਆ ਹੁਣ ਪੁੱਠੀ ਸਲਾਈ ਆ ਬੈਕ ਵਾਲੀ ਉਹ ਵੀ ਇਦਾਂ ਪੁੱਠੀ ਪਾ ਲਾਂਗੇ ਆਪਾਂ ਇਦਾਂ ਕਰਕੇ ਇਦਾਂ ਇਹ ਸਾਰੀ ਸਲਾਈ ਪੁੱਠੀ ਪਾ ਲਾਂਗੇ ਜੀ ਹਾਂਜੀ ਆ ਮਗਲੀ ਸਲਾਈ ਵੀ ਆਪਾਂ ਨੇ ਸਾਰੀ ਪਾ ਲਈ ਆ ਦੇਖੋ ਜੀ ਆਪ ਪਹਿਲਾ ਕੁੰਡਾ ਆਪਾਂ ਇਹਦਾ ਪੁੱਠਾ ਬੁਣ ਲਾਂਗੇ ਆ ਫਿਰ ਧਾਗਾ ਮਗਰ ਕਰਕੇ ਇਹਨੂੰ ਸਿੱਧਾ ਹੀ ਇੱਥੇ ਹੀ ਲਾ ਲਾਂਗੇ ਬੁਣਨਾ ਨਹੀਂਗਾ ਇਹ ਫਿਰ ਇਹਨੂੰ ਅੱਗੇ ਧਾਗੇ ਨੂੰ ਕਰਕੇ ਆ ਫਿਰ ਕੁੰਡਾ ਪਾ ਲਾਂਗੇ ਆਪਾਂ ਇਹਨੂੰ ਫਿਰ ਧਾਗੇ ਨੂੰ ਮਗਰ ਕਰਕੇ ਇਹਨੂੰ ਇੱਦਾਂ ਹੀ ਲਾ ਲਾਂਗੇ ਜੀ ਸਿੱਧਾ ਹੀ ਇੱਕ ਫਿਰ ਇਹਨੂੰ ਫਿਰ ਬੁਣ ਲਾਂਗੇ ਤੇ ਆ ਇੱਦਾਂ ਹੀ ਲਾ ਦੇਣਾ ਇਹ ਸਾਰੀ ਸਲਾਈ ਇੱਦਾਂ ਹੀ ਪਾਉਣੀ ਆ ਜੀ ਇੱਕ ਕੁੰਡਾ ਇੱਦਾਂ ਹੀ ਉਤਾਰ ਦੇਣਾ ਆਪਾਂ ਨੇ ਇੱਦਾਂ ਬਿਨਾ ਬੁਣੇ ਆਸ ਲਾਈ ਪਾ ਲਈ ਆ ਜੀ ਆਪਾਂ ਨੇ ਜਿਹੜੀ ਇਹ ਮਗਰਲੀ ਸਲਾਈ ਆ ਪੁੱਠੇ ਪਾਸੇ ਵਾਲੀ ਇਹ ਆਪਾਂ ਪੁੱਠੇ ਪਾਉਣੀ ਆ ਇਦਾਂ ਹੀ ਇਹ ਤਾਂ ਸਾਰੀ ਬੁਣਨੀ ਆ ਇਦਾਂ ਕਰਕੇ ਇਹ ਸਾਰੀ ਸਲਾਈ ਆਪਾਂ ਨੇ ਇਦਾਂ ਹੀ ਪਾ ਲੈਣੀ ਆ ਜੀ ਹਾਂਜੀ ਆ ਸਿੱਧੀ ਸਲਾਈ ਫੇਰ ਆ ਗਈ ਇਹ ਉਦੋਂ ਆਪਾਂ ਪਹਿਲਾ ਕੁੰਡਾ ਬੁਣਿਆ ਸੀਗਾ ਇਦਾਂ ਪੁੱਠਾ ਇਦਾਂ ਕਰਕੇ ਆਹ ਕੁੰਡਾ ਇਦਾਂ ਹੀ ਲਾਤਾ ਸੀਗਾ ਇਹ ਓਮੀ ਸਲਾਈ ਪਾਉਣੀ ਆ ਜਿਵੇਂ ਆਪਾਂ ਪਹਿਲਾਂ ਪਾਈ ਸੀਗੀ ਇਹ ਇੱਕੋ ਕੁੰਡਾ ਇਦਾਂ ਬੁਣ ਲਿਆ ਤੇ ਇਹਨੂੰ ਇਦਾਂ ਹੀ ਉਤਾਰ ਦੇਣਾ ਹੈ ਇਹ ਸਾਈਡ ਸਲਾਈ ਜੀ ਓਮੀ ਪਾਉਣੀ ਆ ਆਪਣੇ ਸਿੱਧੇ ਤੇ ਸਿੱਧਾ ਜਿਹੜਾ ਉਤਾਰਿਆ ਸੀ ਉਹ ਉਤਾਰਨਾ ਹੀ ਆ ਤੇ ਜਿਹੜਾ ਆਪਾਂ ਨੇ ਪੁੱਠਾ ਬੁਣਿਆ ਸੀ ਉਹ ਬੁਣਨਾ ਹੀ ਆ ਹਾਂਜੀ ਇਹ ਪੁੱਠੇ ਸਲਾਈ ਆ ਇਹ ਤਾਂ ਆਪਣੀ ਇੱਥੇ ਪਾ ਲੈਣੀ ਆ ਇਹ ਸਾਰੇ ਕੁੰਡੇ ਬੁਣਨੇ ਨਹੀਂ ਇਦਾਂ ਕਰਕੇ Tama na

ਆ ਗਿਆ ਲੈ ਮੈਮਰੀਸ ਆਤਾ ਦੋ ਯਾਰ ਉਹ ਤਾਂ ਆਦੀ ਪੈਦਾ ਰੋ ਰਹਾ ਭਾਈ ਉਹ ਸੱਸ ਤੋਂ ਇਹ ਪਾਉਂਦੇ ਇਹ ਪਾਉਂਦੇ

बिजली का उत्पादन ऊर्जा का उत्पादन जिम्मेदारी उत मतलब तो कोई बंदा दिखता नहीं था लड़के सुनी हो जाती इस मैच में हर आदमी की आंखें खड़ी हुई है क्योंकि क्योंकि ऑस्ट्रेलिया ने वो जख्म दिए हैं वो मानसिक आघात किया है कि आप अपमान ढूंढते नहीं है और वो अपमान देने वाला बंदा जो था ना

बहुत सोहना बाडर लगता है सक... हाँ जी सकीवी तो पा लवे एदा भी नहीं गा देखो जिम्मे एक तो पाप होने ये वाला पुठे सीधा ये वाला ये इधर भी इदा ही होंदा खोलता बहुत इदाडर है ए, ना जड़ा ये इदा खोलता नहीं गा देखो पुठे पासे तो इदा होएगा ये सीधे पासे इमें ਇਮੀ ਬਣਿਆ ਹੋਇਆ ਜੀ ਫਿਰ ਤੋਂ ਚੈਂਪੀਅਨ ਬਣਨੇ ਕੇ ਲਿਏ ਹਮੇਂ ਬੁਨਨਾ ਪੜੇਗਾ ਕਿ ਹਮ ਚੈਂਪੀਅਨ ਕਿ ਹਰ ਮੈਚ ਪਹਿਲੇ ਮੈਚ ਜੈਸੇ ਖੇਲਨਾ ਪੜੇਗਾ ਆਓ ਫ੍ਰੀ ਮਿਲ ਲੈਂ ਚੈਂਪੀਅਨਸ ਕਰ ਗਏ ਇਸ ਕੇ ਨਾਦਰ ਬਣਾਇਆ ਕੇ ਜੋ ਇੱਕ ਆਪਾਂ ਨੇ ਆਸ ਕੀ ਵੀ ਬਣਾਈ ਹੈ ਜੀ ਇਦਾਂ ਆ ਮੋਟੇ ਨੇ ਨਾਲ ਹੀ ਕੱਢੇ ਹੋਏ ਨੇ ਗੜਾ ਦੇਖੋ ਇਇ ਤੇ ਆਹੀ ਬਾਰਡਰ ਪਾਇਆ ਹੈ ਪਰ ਥੋੜਾ ਪਾਇਆ ਹੈ ਉਹਨਾਂ ਨੇ ਕਿਹਾ ਸੀਗਾ ਵੀ ਥੋੜਾ ਹੀ ਪਾਇਓ ਤਾਂ ਕਰਕੇ ਨਹੀਂ ਤਾਂ ਬਾਰਡਰ ਇੱਕ ਇੱਕ ਅਗੀਠਾ ਦਾ ਹੋ ਜਾਂਦਾ ਹੈ ਤੇ ਆਹ ਬਾਰਡਰ ਬਹੁਤ ਸੋਹਣਾ ਲੱਗਦਾ ਆਹ ਵੀ ਕਿਸੇ ਸਕੀਵੀ ਤੇ ਪਾਇਆ ਹੈ ਹਲੇ ਜਣ ਕਿ ਉਹ ਲਾਉਣੀ ਆ ਪਾਉਣਾ ਹੀ ਉਹਦੇ ਤੇ ਆਹ ਬਾਰਡਰ ਵੀ ਬਹੁਤ ਸੋਹਣਾ ਲੱਗ ਰਿਹਾ ਜਿਸਕੀਵੀ ਤੇ